20 ਤੋਂ 25 ਭੈਣਾਂ ਨੇ ਜਿਨ੍ਹਾਂ ਦਾ ਭਰਾ ਬਣ ਕੇ ਤੇਜੀ ਰੰਧਾਵਾ ਵੀਰ ਇੱਥੇ ਪਹੁੰਚਿਆ ਅਤੇ ਇਹਨਾਂ ਭੈਣਾਂ ਨੂੰ ਇੱਕ ਭਰਾ ਦਾ ਪਿਆਰ ਦਿੱਤਾ ਤੇ ਉਹਨਾਂ ਨੇ ਬਹੁਤ ਸਾਰੀਆਂ ਦੁਆਵਾਂ ਤੇ ਅਸੀਸਾਂ ਦਿੱਤੀਆਂ ਨੇ ਇਹਨਾਂ ਭੈਣਾਂ ਨੇ।
ਅਸੀਂ ਤਿੰਨ ਭਰਾ ਹੀ ਹੈਗੇ ਆਂ, ਸਾਡੀਆਂ ਕੋਈ ਭੈਣਾਂ ਨਹੀਂ ਹੈਗੀਆਂ, ਸਿਰਫ ਸਾਡੀਆਂ ਭੂਆ ਹੀ ਰੱਖੜੀਆਂ ਬੰਨ੍ਹਣ ਆਉਂਦੀਆਂ ਸੀ। ਤੇ ਇਸੇ ਵਿੱਚ ਹੀ ਇੱਕ ਸਾਡੀ ਗੁੜੀਆ 3 ਸਾਲ ਦੀ, ਉਹਨੇ ਵੀ ਰੱਖੜੀ ਬੰਨ੍ਹੀ, ਬੜਾ ਉਹਨੂੰ ਚਾਅ ਹੋਇਆ ਵੀ ਮੈਂ ਨਾ ਆਪਣੇ ਪਾਪਾ ਦੀ ਰੱਖੜੀ ਬੱਧੀ ਸੀ। ਤੇ ਉਸੇ ਟਾਈਮ ਮੈਨੂੰ ਇਹਨਾਂ ਭੈਣਾਂ ਦਾ ਵੀ ਖਿਆਲ ਆਇਆ ਵੀ ਇਹ ਵੀ ਭੈਣਾਂ ਆਪਣੇ ਭਰਾ ਲਈ ਕੀ ਪਤਾ ਤਰਸਦੀਆਂ ਹੋਣਗੀਆਂ। ਬਾਬਾ ਜੀ ਨੂੰ ਮੈਂ ਫੋਨ ਕੀਤਾ, ਬਾਬਾ ਜੀ ਕੋਈ ਪਹੁੰਚਦਾ ਇਹਨਾਂ ਤੋਂ? ਬਾਬਾ ਜੀ ਦੱਸਦੇ ਸੀ ਵੀ ਅਜੇ ਤੱਕ ਕੋਈ ਵੀ ਭਰਾ ਜਾਂ ਇਹਨਾਂ ਦਾ ਡੈਡੀ ਕੋਈ ਕੁਛ ਨਹੀਂ, ਕੋਈ ਨਹੀਂ ਪੁੱਜਿਆ ਇਸ ਵਕਤ ਰੱਖੜੀ ਦੇ ਤਿਉਹਾਰ 'ਤੇ ਜਾਂ ਹੋਰ ਕਿਤੇ। ਤੇ ਫਿਰ ਮੈਂ ਇਹੋ ਦਿਲ 'ਚ ਸੋਚਿਆ ਕਿਉਂ ਨਾ ਮੈਂ ਇਹਨਾਂ 25 ਭੈਣਾਂ ਦਾ ਭਰਾ ਬਣ ਕੇ ਰੱਖੜੀ ਬੰਨ੍ਹਾ ਕੇ ਆਵਾਂ ਇਹਨਾਂ ਤੋਂ।
ਤੇਜੀ ਵੀਰ, ਤੁਹਾਡੀ ਬੇਟੀ ਧੀ ਰਾਣੀ ਜਿਹੜੀ ਹੈ 3 ਸਾਲ ਦੀ ਹੈ, ਤੁਸੀਂ ਉਸ ਤੋਂ ਪ੍ਰਭਾਵਿਤ ਹੋਏ ਕਿਉਂਕਿ ਉਹਨੇ ਹੱਥ ਤੇ ਤੁਹਾਡੇ ਰੱਖੜੀ ਸਜਾਈ, ਤਾਂ ਮੋਹ ਦੀਆਂ ਤੰਦਾਂ ਸਜਾਈਆਂ ਤੇ ਤੁਹਾਨੂੰ ਇਹਨਾਂ ਭੈਣਾਂ ਦੀ ਯਾਦ ਆਈ ਹੈ। ਪਰ ਜਿਹੜੇ ਇਹਨਾਂ ਦੇ ਆਪਣੇ ਭਰਾ ਸੀ, ਉਹਨਾਂ ਨੂੰ ਯਾਦ ਨਹੀਂ ਆਈ ਇਸ ਤਿਉਹਾਰ ਤੇ, ਕਿਵੇਂ ਦੇਖਦੇ ਹੋ?
ਇੱਕ ਪਿਆਰ ਹੁੰਦਾ ਆ ਭੈਣ ਪ੍ਰਤੀ, ਹੈ ਨਾ, ਪਰ ਉਹ ਭਰਾਵਾਂ ਦਾ ਪਿਆਰ ਇਸ ਕਰਕੇ ਖਤਮ ਹੋ ਗਿਆ ਸ਼ਾਇਦ ਵੀ ਇਹ ਮਨਬੁੱਧੀ ਆ। ਪਰ ਮੈਨੂੰ ਇਹਨਾਂ ਵਿੱਚ 25 ਦੀਆਂ 25 ਭੈਣਾਂ ਵਿੱਚ ਇੱਕ ਭੈਣ ਮਨਬੁੱਧੀ ਨਹੀਂ ਲੱਗੀ ਵੀ, ਕਿਉਂਕਿ ਉਸ ਸਮਾਜ ਨੇ, ਉਸ ਭਰਾ ਨੇ ਇਸ ਕਰਕੇ ਇਹਨਾਂ ਨੂੰ ਆਪਣੇ ਤੋਂ ਨਕਾਰਤਾ ਵੀ ਇਹ ਮਨਬੁੱਧੀ ਆ। ਪਰ ਮੈਨੂੰ ਇਹਨਾਂ ਵਿੱਚ ਆ ਕੇ ਬੜੀ ਖੁਸ਼ੀ ਹੋਈ ਆ ਵੀ ਮੇਰੀਆਂ 25 ਭੈਣਾਂ ਬਣੀਆਂ ਆ, ਜਿਹੜੀਆਂ ਹਰ ਸਾਲ ਮੇਰੇ ਰੱਖੜੀ ਸਜਾਇਆ ਕਰਨਗੀਆਂ। ਹਰ ਇੱਕ ਭਰਾ ਨੂੰ, ਜਿਨ੍ਹਾਂ ਦੀਆਂ ਭੈਣਾਂ ਨਹੀਂ ਹੈਗੀਆਂ, ਹਰ ਇੱਕ ਭਰਾ ਨੂੰ ਇਹੋ ਬੇਨਤੀ ਕਰਦਾ ਹਾਂ ਵੀ ਸਾਡੇ ਹਰ ਸ਼ਹਿਰ 'ਚ, ਮਾੜੀ ਸਮਾਜ ਕਰਕੇ ਸਾਡੇ ਹਰ ਸ਼ਹਿਰ 'ਚ ਅਨਾਥ ਆਸ਼ਰਮ ਖੁੱਲ੍ਹ ਗਏ ਆ, ਜਿਹਦੇ ਵਿੱਚ ਸਾਡੀਆਂ ਮਾਵਾਂ ਰਹਿੰਦੀਆਂ, ਭੈਣਾਂ ਰਹਿੰਦੀਆਂ ਆ। ਮਾਵਾਂ ਵੀ ਉਹ ਰਹਿੰਦੀਆਂ ਜਿਨ੍ਹਾਂ ਦੇ ਤਿੰਨ ਤਿੰਨ ਪੁੱਤ ਆ। ਉਹ ਮਾਵਾਂ ਅੱਜ ਮਨਬੁੱਧੀ ਹੋ ਚੁੱਕੀਆਂ ਜਿਨ੍ਹਾਂ ਨੇ ਆਪਣੇ ਤਿੰਨ ਤਿੰਨ ਪੁੱਤ ਸਾਂਭੇ ਆ। ਤੇ ਮੈਂ ਤਾਂ ਇਹੋ ਅਪੀਲ ਕਰਦਾ ਵੀ ਇਹਨਾਂ ਆਸ਼ਰਮਾਂ ਤੱਕ ਜ਼ਰੂਰ ਪਹੁੰਚਿਆ ਕਰੋ। ਇਹ ਬੰਦ ਦਰਵਾਜ਼ੇ ਵਿੱਚ ਰਹਿੰਦੀਆਂ 25 ਦੀਆਂ 25 ਭੈਣਾਂ, ਕਿਉਂਕਿ ਇਹ ਸਮਾਜ ਵੱਲੋਂ ਨਕਾਰੀਆਂ ਗਈਆਂ, ਪਰਿਵਾਰਾਂ ਵੱਲੋਂ ਨਕਾਰੀਆਂ ਗਈਆਂ, ਇਹ ਸਭ ਰੱਬੀ ਰੂਹਾਂ ਇੱਥੇ ਰੱਬ ਦੇ ਘਰ ਵਿੱਚ ਰਹਿੰਦੀਆਂ ਆ। ਤੇ ਸਾਨੂੰ ਵੀ ਇਹਨਾਂ ਦੇ ਭਰਾ, ਭੈਣ, ਪਿਓ, ਭੂਆ ਜਾਂ ਮਾਂ ਦਾ ਪਿਆਰ ਦੇਣ ਜ਼ਰੂਰ ਪਹੁੰਚਣਾ ਚਾਹੀਦਾ ਆ। ਫਿਰ ਮੇਰਾ ਪਰਿਵਾਰ ਜਦੋਂ ਨਾਲ ਆਉਂਦਾ ਨਾ, ਤੇ ਇਹ ਵੀ ਸੋਚਦੇ ਵੀ ਸਾਡਾ ਵੀ ਪਰਿਵਾਰ ਹੋਵੇ, ਸਾਡੀਆਂ ਵੀ ਭੈਣਾਂ ਹੋਣ, ਸਾਡੇ ਵੀ ਬੱਚੇ ਹੈਗੇ ਆ। ਕਈਆਂ ਦੇ ਬੱਚੇ ਹੋਣ ਕਾਰਨ ਵੀ ਉਹਨਾਂ ਮਾਵਾਂ ਨੂੰ ਘਰੋਂ ਕੱਢਿਆ ਗਿਆ ਤੇ ਇੱਥੇ ਆਸ਼ਰਮ ਵਿੱਚ ਰਹਿਣ ਡੀਆਂ ਆ।
ਜਿੱਦਾਂ ਕਿਸੇ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ ਨਾ, ਤੇ ਮੈਨੂੰ ਇਹ ਭੈਣਾਂ ਮਿਲੀਆਂ ਤੇ ਰੱਖੜੀ ਬਣਾਉਣ ਦਾ ਓਨਾ ਚਾਅ ਹੋਇਆ ਹੈ। ਤੇ ਬਹੁਤ ਹੀ ਮੈਨੂੰ ਮਨ ਨੂੰ ਸਕੂਨ ਵੀ ਮਿਲਿਆ ਆ ਤੇ ਇੱਕ ਖੁਸ਼ੀ ਹੋਈ ਆ ਵੀ ਮੈਂ 25 ਭੈਣਾਂ ਦਾ ਭਰਾ ਬਣਿਆ।
ਜਿਨ੍ਹਾਂ ਦੇ ਲਹੂ ਸਫੇਦ ਹੋਏ ਨੇ, ਚਿੱਟੇ ਹੋ ਗਏ ਨੇ ਲਹੂ, ਜਿਹੜੇ ਆਪਣੀਆਂ ਭੈਣਾਂ ਨੂੰ ਨਹੀਂ ਪਹਿਚਾਣਦੇ ਜਾਂ ਭੈਣਾਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ, ਜਿਨ੍ਹਾਂ ਨੇ ਆਪਣੀਆਂ ਮਾਵਾਂ ਨੂੰ ਇੱਥੋਂ ਤਾਈਂ ਰਹਿਣ ਲਈ ਮਜਬੂਰ ਕੀਤਾ, ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ ਨੂੰ? ਦਿਨ ਤਿਉਹਾਰ ਤੇ ਜ਼ਰੂਰ ਮਿਲਣ, ਚਾਹੇ ਆਸ਼ਰਮ ਬਣੇ ਇਹਨਾਂ ਵਾਸਤੇ ਨੇ ਕਿ ਜਿਨ੍ਹਾਂ ਦਾ ਸਹਾਰਾ ਨਹੀਂ ਹੁੰਦਾ, ਉਹਨਾਂ ਦਾ ਸਹਾਰਾ ਬਣ ਜਾਂਦੇ ਨੇ ਇਹੋ ਜਿਹੇ ਆਸ਼ਰਮ। ਵਧੀਆ ਉਪਰਾਲਾ ਕਰ ਰਹੇ ਨੇ ਬਾਬਾ ਜੀ ਵੀ ਜਿਹੜੇ ਇਹ ਆਸ਼ਰਮ ਚਲਾ ਰਹੇ ਨੇ, ਚਲੋ ਉਹ ਸੇਵਾ ਨਿਭਾ ਰਹੇ ਨੇ, ਪਰ ਮੇਰੀ ਅਪੀਲ ਹੈ ਕਿ ਤੁਸੀਂ ਦਿਨ ਤਿਉਹਾਰ ਦੇ ਆਪਣੇ ਪਰਿਵਾਰ ਦਾ, ਆਪਣੀ ਭੈਣ ਦਾ, ਆਪਣੀ ਮਾਂ ਦਾ, ਆਪਣੇ ਭਰਾ ਦਾ ਜ਼ਰੂਰ ਪਤਾ ਲਓ।
ਬੱਚਿਆਂ ਨੂੰ ਆ ਕੇ ਵੇਖਣਾ ਤੇ ਰੂਹ ਮੂੰਹ ਮੁਰਝਾਏ ਪਏ ਸੀ ਤੇ ਮੈਨੂੰ ਇੱਕ ਦੋ ਬੱਚਿਆਂ ਨੇ ਕਿਹਾ, ਰੱਖੜੀ ਦਾ ਕੀ ਮਾਹੌਲ ਹੈ? ਮੈਂ ਪੁੱਤ ਕੋਈ ਨਹੀਂ, ਕੋਈ ਰੂਹ ਆਏਗੀ। ਤੇ ਪਰ ਉਹ ਅਚਾਨਕ ਹੀ ਤੇਜੀ ਭਾਈ ਦੀ ਕਾਲ ਆ ਗਈ ਕਿ ਮੈਂ ਰੱਖੜੀ ਮਨਾਉਣ ਲਈ ਆ ਰਿਹਾ। ਕਈ ਬੱਚੇ ਕਹਿੰਦੇ ਕਿ ਮੈਂਟਲੀ ਆ, ਆਸ਼ਰਮ 'ਚ ਚੱਲ ਜਾਂਦੇ। ਮੈਂਟਲੀ ਨਹੀਂ ਹੁੰਦੇ। ਜੇ ਮੈਂਟਲੀ ਹੁੰਦਾ ਤਾਂ ਜਜ਼ਬਾਤੀ ਨਹੀਂ ਬੱਚਾ ਹੁੰਦਾ, ਤੇ ਜਜ਼ਬਾਤੀ ਦੇ ਅੱਖਾਂ 'ਚ ਅੱਥਰੂ ਤਾਂ ਹੀ ਆਏ ਨਾ। ਰੂਹਾਂ ਭੈਣਾਂ ਜਿਹਨਾਂ ਨੂੰ ਮੈਂ ਕਹਿੰਦਾ ਉਹ ਹੈਗੀਆਂ ਨੇ।
ਆਪਣੇ ਇਹਨਾਂ ਦੇ ਆਉਂਦੇ ਨਹੀਂ ਦਿਨ ਤਿਉਹਾਰ ਤੇ?
ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ। ਬਸ ਇਹੀ ਆ ਕਿ ਪਹੁੰਚਦੇ, ਹਾਂ ਠੀਕ ਹੈ ਜੀ, ਠੀਕ ਹੈ, ਬਸ ਤੋਂ ਵੱਧ ਕੋਈ ਉਹਨਾਂ ਦਾ ਮੈਸੇਜ ਨਹੀਂ ਮਿਲਦਾ ਕਿ ਅਸੀਂ ਆਉਣਾ ਵਾ, ਮਿਲਣਾ ਵਾ। ਬਾਕੀ ਇਹ ਜਿਹੜੇ ਸੰਸਾਰ ਵਿੱਚ ਜਿਹੜੀਆਂ ਸਾਡੀਆਂ NGO ਵਾਲੇ ਆ ਜਾਂ ਤੇਜੀ ਭਾਜੀ ਨੇ ਜਾਂ ਨਦੀ ਭਾਜੀ, ਹੋਰ ਵੀ ਕਈ NGO, ਉਹ ਪਹੁੰਚਦੇ ਨੇ, ਪਰ ਭਰਾ ਨਹੀਂ ਪਹੁੰਚਦਾ, ਜਿਹਦੀ ਲੋੜ ਆ ਉਹ ਨਹੀਂ ਪਹੁੰਚਦਾ।
ਅਸਲੀਅਤ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ। ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਤੇ ਮੋਹ ਦੀਆਂ ਤੰਦਾਂ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਜਿਹੜਾ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤਾਂ ਹਰ ਭੈਣ ਨੂੰ ਉਮੀਦ ਆਸ ਰਹਿੰਦੀ ਹੈ ਕਿ ਉਸ ਦਾ ਭਰਾ ਆਏਗਾ ਅਤੇ ਭੈਣਾਂ ਵੀ ਬਹੁਤ ਦੁਆਵਾਂ ਤੇ ਅਸੀਸਾਂ ਦਿੰਦੀਆਂ ਨੇ। ਪਰ ਅੱਜ ਇਹੋ ਜਿਹੀਆਂ ਭੈਣਾਂ ਨੂੰ ਮਿਲਾਉਣ ਜਾ ਰਿਹਾ ਜਿਹੜੀਆਂ ਇੰਤਜ਼ਾਰ ਦੇ ਵਿੱਚ ਬੈਠੀਆਂ ਸੀ ਆਪਣੇ ਭਰਾ ਦੇ, ਪਰ ਭਰਾ ਤਾਂ ਨਹੀਂ ਪਹੁੰਚੇ ਇਸ ਇੰਤਜ਼ਾਰ ਦੇ ਵਿੱਚ ਕਿ ਆਪਣੀਆਂ ਭੈਣਾਂ ਨੂੰ ਮਿਲਣ ਵਾਸਤੇ। ਇਸ ਤਿਉਹਾਰ ਤੇ ਹਰ ਭੈਣ ਚਾਹੁੰਦੀ ਹੈ ਕਿ ਉਸ ਦਾ ਭਰਾ ਆਵੇ ਤੇ ਭਰਾ ਵੀ ਚਾਹੁੰਦੇ ਨੇ ਕਿ ਉਸ ਦੀਆਂ ਭੈਣਾਂ ਉਹਨੂੰ ਮਿਲਣ ਆਉਣ। ਪਰ ਇਹ ਜਿਹੜੀਆਂ ਭੈਣਾਂ ਨੇ ਜ਼ਰੂਰ ਮੰਦਬੁੱਧੀ ਦੱਸਿਆ ਜਾ ਰਿਹਾ ਇਹਨਾਂ ਨੂੰ ਅਤੇ ਇਹ ਆਸ਼ਰਮ ਦੇ ਵਿੱਚ ਰਹਿੰਦੀਆਂ ਨੇ, ਬੇਆਸਰਿਆਂ ਦਾ ਆਸਰਾ ਵੈਲਫੇਅਰ ਸੁਸਾਇਟੀ ਜਿਹੜੀ ਚਲਾ ਰਹੇ ਨੇ ਉੱਥੇ। ਤਾਂ ਇਹਨਾਂ ਭੈਣਾਂ ਦੀ ਉਮੀਦ ਤੇ ਪੂਰਾ ਉਤਰਿਆ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਤੇਜੀ ਰੰਧਾਵਾ, ਜਿਹੜਾ ਕਿ NGO ਚਲਾਉਂਦਾ ਹੈ, ਪਰ ਇਹਨਾਂ ਭੈਣਾਂ ਦਾ ਭਰਾ ਬਣ ਗਿਆ। 20 ਤੋਂ 25 ਭੈਣਾਂ ਨੇ ਜਿਨ੍ਹਾਂ ਦਾ ਭਰਾ ਬਣ ਕੇ ਤੇਜੀ ਰੰਧਾਵਾ ਵੀਰ ਇੱਥੇ ਪਹੁੰਚਿਆ ਅਤੇ ਇਹਨਾਂ ਭੈਣਾਂ ਨੂੰ ਇੱਕ ਭਰਾ ਦਾ ਪਿਆਰ ਦਿੱਤਾ ਤੇ ਉਹਨਾਂ ਨੇ ਬਹੁਤ ਸਾਰੀਆਂ ਦੁਆਵਾਂ ਤੇ ਅਸੀਸਾਂ ਦਿੱਤੀਆਂ ਨੇ ਇਹਨਾਂ ਭੈਣਾਂ ਨੇ। ਤਾਂ ਤੇਜੀ ਵੀਰ ਸਾਡੇ ਨਾਲ ਹੈ। ਤੇਜੀ ਵੀਰ, ਪਹਿਲਾਂ ਬਹੁਤ ਬਹੁਤ ਸਵਾਗਤ।
ਧੰਨਵਾਦ ਅਸਲੀਅਤ ਚੈਨਲ ਦਾ, ਜਿਹੜਾ ਇਹਨਾਂ ਜਿਹੜੀਆਂ ਤਰਸ ਰਹੀਆਂ ਭਰਾਵਾਂ ਨੂੰ ਭੈਣਾਂ, ਉਹਨਾਂ ਤੋਂ ਪਹੁੰਚੇ ਜੀ।
ਤੇਜੀ ਵੀਰ, ਮੋਹ ਦੀਆਂ ਤੰਦਾਂ ਦਾ ਤਿਉਹਾਰ ਹੈ, ਬੋਲਿਆ ਜਾਂਦਾ ਜੇ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਹੱਥ ਤੇ ਸਜਾਉਂਦੇ ਆ ਤਾਂ ਸਾਡੀ ਲੰਬੀ ਉਮਰ ਹੋ ਜਾਂਦੀ ਹੈ। ਤਾਂ ਇਹ ਭੈਣਾਂ ਨੇ ਜਿਹੜੀਆਂ ਆਪਣੇ ਭਰਾ ਦੇ ਇੰਤਜ਼ਾਰ ਦੇ ਵਿੱਚ ਬੈਠੀਆਂ ਸੀ, ਪਰ ਤੁਸੀਂ ਇਹਨਾਂ ਦਾ ਭਰਾ ਬਣ ਕੇ ਅੱਜ ਇੱਥੇ ਪਹੁੰਚੇ ਹੋ, ਕਿਵੇਂ ਮਨ ਦੇ ਵਿੱਚ ਵਿਚਾਰ?
ਜਿਹੜਾ ਇੱਕ ਭੈਣ ਭਰਾ ਦਾ ਰਿਸ਼ਤਾ ਹੈ ਨਾ, ਇਹ ਇੱਕ ਬਲੱਡ ਦਾ ਰਿਸ਼ਤਾ ਆ, ਹੈ ਨਾ। ਤੇ ਪਰ ਜਿਹੜੀਆਂ ਇਹ ਭੈਣਾਂ ਆ ਨਾ, ਇਹਨਾਂ ਦੇ ਭਰਾਵਾਂ ਦੇ ਪਤਾ ਨਹੀਂ ਕੀ ਬਲੱਡਾਂ ਹੋ ਗਿਆ ਜਿਹੜਾ ਇਹਨਾਂ ਕੋਲ ਪਹੁੰਚੇ ਨਹੀਂ ਆ। ਕਿਉਂਕਿ ਜੇ ਸਾਨੂੰ ਘਰ ਵਿੱਚ ਆਪਣੀਆਂ ਭੈਣਾਂ ਪ੍ਰਤੀ ਪਿਆਰ ਹੈ ਨਾ, ਤੇ ਇਹਨਾਂ ਪ੍ਰਤੀ ਵੀ ਉਹਨਾਂ ਨੂੰ ਪਿਆਰ ਰੱਖਣਾ ਚਾਹੀਦਾ। ਜੇ ਮਨ ਬੁੱਧੀ ਹੋਈਆਂ ਫਿਰ ਕੀ ਹੋਇਆ, ਚਲੋ ਇਹ ਵੀ ਵਾਹਿਗੁਰੂ ਦੀਆਂ ਦੇਣ ਆ, ਹੈ ਨਾ। ਤੇ ਇਸ ਕਰਕੇ ਮੈਂ ਇਹੋ ਚਾਹੁੰਦਾ ਆ ਵੀ ਜੇ ਇਹ ਮਨ ਬੁੱਧੀ ਹੋਈਆਂ, ਇਹਨਾਂ ਨੂੰ ਆਸ਼ਰਮਾਂ 'ਚ ਨਾ ਛੱਡੋ, ਇਹਨਾਂ ਨੂੰ ਘਰ ਰੱਖੋ ਤੇ ਇਹਨਾਂ ਨੂੰ ਭੈਣਾਂ ਦਾ ਭਰਾਵਾਂ ਨੂੰ ਪਿਆਰ ਮਿਲੇ ਜਿਹੜਾ, ਕਿਉਂਕਿ ਇਹ ਭੈਣਾਂ ਇਸ ਵਕਤ ਭਰਾ ਦਾ ਪਿਆਰ ਚਾਹੁੰਦੀਆਂ ਆ। ਤੇ ਜਿੱਦਾਂ ਸਾਡੀਆਂ ਸਹੀ ਭੈਣਾਂ ਘਰਾਂ ਵਿੱਚ ਭਰਾਵਾਂ ਨੂੰ ਉਡੀਕ ਕਰਦੀਆਂ ਜਾਂ ਭਰਾ ਭੈਣਾਂ ਦੀ ਉਡੀਕ ਕਰਦੇ ਆ ਵੀ ਸਾਡੇ ਰੱਖੜੀ ਬੰਨ੍ਹਣ ਆਉਣਾ ਆ, ਇੱਦਾਂ ਹੀ ਇਹ ਭੈਣਾਂ ਆਪਣੇ ਭਰਾਵਾਂ ਦੀ ਉਡੀਕ ਕਰਦੀਆਂ ਆ।
ਤੇ ਜੀ ਵੀਰ, ਤੁਹਾਡੇ ਆਪਣੇ ਪਰਿਵਾਰ ਦੇ ਵਿੱਚ ਕਿੰਨੀਆਂ ਭੈਣਾਂ ਨੇ ਤੁਹਾਡੀਆਂ ਅਤੇ ਹਰ ਸਾਲ ਕਿਵੇਂ ਇਹ ਤਿਉਹਾਰ ਮਨਾਉਂਦੇ?
ਅਸੀਂ ਤਿੰਨ ਭਰਾ ਹੀ ਹੈਗੇ ਆ, ਸਾਡੀਆਂ ਕੋਈ ਭੈਣਾਂ ਨਹੀਂ ਹੈਗੀਆਂ, ਸਿਰਫ ਸਾਡੀਆਂ ਭੂਆ ਹੀ ਰੱਖੜੀਆਂ ਬੰਨ੍ਹਣ ਆਉਂਦੀਆਂ ਸੀ। ਤੇ ਇਸੇ ਵਿੱਚ ਹੀ ਇੱਕ ਸਾਡੀ ਗੁੜੀਆ 3 ਸਾਲ ਦੀ, ਉਹਨੇ ਵੀ ਰੱਖੜੀ ਬੰਨ੍ਹੀ, ਬੜਾ ਉਹਨੂੰ ਚਾਅ ਹੋਇਆ ਵੀ ਮੈਂ ਨਾ ਆਪਣੇ ਪਾਪਾ ਦੇ ਰੱਖੜੀ ਬੱਧੀ ਸੀ। ਤੇ ਉਸੇ ਟਾਈਮ ਮੈਨੂੰ ਇਹਨਾਂ ਭੈਣਾਂ ਦਾ ਵੀ ਖਿਆਲ ਆਇਆ ਵੀ ਇਹ ਵੀ ਭੈਣਾਂ ਆਪਣੇ ਭਰਾ ਲਈ ਕੀ ਪਤਾ ਤਰਸਦੀਆਂ ਹੋਣਗੀਆਂ। ਤੇ ਚਲੋ ਮੈਂ ਕਿਹਾ ਸ਼ਾਇਦ ਕੋਈ ਭਰਾ ਆਉਂਦਾ ਹੋਊਗਾ। ਬਾਬਾ ਜੀ ਨੂੰ ਮੈਂ ਫੋਨ ਕੀਤਾ, ਬਾਬਾ ਜੀ ਕੋਈ ਪਹੁੰਚਦਾ ਇਹਨਾਂ ਤੋਂ? ਬਾਬਾ ਜੀ ਦੱਸਦੇ ਸੀ ਵੀ ਅਜੇ ਤੱਕ ਕੋਈ ਵੀ ਭਰਾ ਜਾਂ ਇਹਨਾਂ ਦਾ ਡੈਡੀ ਕੋਈ ਕੁਛ ਨਹੀਂ, ਕੋਈ ਨਹੀਂ ਪੁੱਜਿਆ ਇਸ ਵਕਤ ਰੱਖੜੀ ਦੇ ਤਿਉਹਾਰ 'ਤੇ ਜਾਂ ਹੋਰ ਕਿਤੇ। ਤੇ ਫਿਰ ਮੈਂ ਇਹੋ ਦਿਲ 'ਚ ਸੋਚਿਆ ਕਿਉਂ ਨਾ ਮੈਂ ਇਹਨਾਂ 25 ਭੈਣਾਂ ਦਾ ਭਰਾ ਬਣ ਕੇ ਰੱਖੜੀ ਬਣਾ ਕੇ ਆਵਾਂ ਇਹਨਾਂ ਤੋਂ।
ਤੇ ਜੀ ਵੀਰ, ਤੁਹਾਡੀ ਬੇਟੀ ਧੀ ਰਾਣੀ ਜਿਹੜੀ ਹੈ 3 ਸਾਲ ਦੀ ਹੈ, ਤੁਸੀਂ ਉਸ ਤੋਂ ਪ੍ਰਭਾਵਿਤ ਹੋਏ ਕਿਉਂਕਿ ਉਹਨੇ ਹੱਥ ਤੇ ਤੁਹਾਡੇ ਰੱਖੜੀ ਸਜਾਈ ਤਾਂ ਮੋਹ ਦੀਆਂ ਤੰਦਾਂ ਸਜਾਈਆਂ ਤੇ ਤੁਹਾਨੂੰ ਇਹਨਾਂ ਭੈਣਾਂ ਦੀ ਯਾਦ ਆਈ ਹੈ, ਪਰ ਜਿਹੜੇ ਇਹਨਾਂ ਦੇ ਆਪਣੇ ਭਰਾ ਸੀ ਉਹਨਾਂ ਨੂੰ ਯਾਦ ਨਹੀਂ ਆਈ ਇਸ ਤਿਉਹਾਰ ਤੇ, ਕਿਵੇਂ ਦੇਖਦੇ ਹੋ?
ਉਹ ਵੀ ਵੇਖੋ ਵੀ ਇੱਕ ਪਿਆਰ ਹੁੰਦਾ ਆ ਭੈਣ ਪ੍ਰਤੀ, ਹੈ ਨਾ, ਪਰ ਉਹ ਭਰਾਵਾਂ ਦਾ ਪਿਆਰ ਇਸ ਕਰਕੇ ਖਤਮ ਹੋ ਗਿਆ ਸ਼ਾਇਦ ਵੀ ਇਹ ਮਨ ਬੁੱਧੀ ਆ। ਪਰ ਮੈਨੂੰ ਇਹਨਾਂ ਵਿੱਚ 25 ਦੀਆਂ 25 ਭੈਣਾਂ ਵਿੱਚ ਇੱਕ ਭੈਣ ਮਨ ਬੁੱਧੀ ਨਹੀਂ ਲੱਗੀ ਵੀ, ਕਿਉਂਕਿ ਉਸ ਸਮਾਜ ਨੇ, ਉਸ ਭਰਾ ਨੇ ਇਸ ਕਰਕੇ ਇਹਨਾਂ ਨੂੰ ਆਪਣੇ ਤੋਂ ਨਕਾਰਤਾ ਵੀ ਇਹ ਮਨ ਬੁੱਧੀ ਆ। ਪਰ ਮੈਨੂੰ ਇਹਨਾਂ ਵਿੱਚ ਆ ਕੇ ਬੜੀ ਖੁਸ਼ੀ ਹੋਈ ਆ ਵੀ ਮੇਰੀਆਂ 25 ਭੈਣਾਂ ਬਣੀਆਂ ਆ, ਜਿਹੜੀਆਂ ਹਰ ਸਾਲ ਮੇਰੇ ਰੱਖੜੀ ਸਜਾਇਆ ਕਰਨਗੀਆਂ।
ਤੇ ਜੀ ਵੀਰ, ਇਹ ਵੀ ਮੰਨਿਆ ਜਾਂਦਾ ਜੇ ਭੈਣਾਂ ਦੀਆਂ ਦੁਆਵਾਂ ਤੇ ਅਸੀਸਾਂ ਨਾਲ ਸਾਡੀ ਲੰਬੀ ਉਮਰ ਹੁੰਦੀ ਹੈ, ਸਾਨੂੰ ਤੱਤੀ ਵਾ ਤੋਂ ਬਚਾ ਲੈਂਦੀਆਂ ਨੇ ਅਸੀਸਾਂ ਤੇ ਦੁਆਵਾਂ। ਪਰ ਇਹਨਾਂ ਦੀਆਂ ਦੁਆਵਾਂ ਜਾਂ ਅਸੀਸਾਂ ਅੱਜ 25 ਭੈਣਾਂ ਦੀਆਂ ਤੁਹਾਨੂੰ ਮਿਲੀਆਂ ਨੇ, ਕਿਹੜੀ ਕਿਹੜੀ ਅਸੀਸ ਮਿਲੀ ਹੈ?
ਹਰ ਇੱਕ ਭੈਣ ਨੇ ਮੈਨੂੰ ਬੜਾ ਹੀ ਵਧੀਆ ਤਰੀਕੇ ਨਾਲ, ਸਹੀ ਤਰੀਕੇ ਨਾਲ ਰੱਖੜੀ ਬੰਨ੍ਹੀ ਆ। ਜਿੱਦਾਂ ਕੋਈ ਭੈਣ ਭਰਾ ਪ੍ਰਤੀ ਕਰਦੀ ਆ ਨਾ, ਉੱਦਾਂ ਹੀ ਇਹਨਾਂ ਭੈਣਾਂ ਨੇ ਕੀਤਾ ਆ। ਇੱਥੇ ਕਈ ਭੈਣਾਂ ਨੂੰ ਆਪਣੇ ਭਰਾਵਾਂ ਦੇ ਚੇਤਾ ਵੀ ਆਈਆਂ, ਰੋਣ ਵੀ ਡੈ ਪਈਆਂ, ਇਮੋਸ਼ਨਲ ਵੀ ਹੋ ਗਈਆਂ ਵੀ ਅਸੀਂ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਸੀ ਤੇ ਉਹਨਾਂ ਭਰਾਵਾਂ ਨੇ ਸਾਨੂੰ ਆਸ਼ਰਮਾਂ ਤੱਕ ਪਹੁੰਚਾ ਦਿੱਤਾ ਆ। ਤੇ ਭੈਣਾਂ ਨੇ ਮੈਨੂੰ ਬਹੁਤ ਹੀ ਦੁਆਵਾਂ ਦਿੱਤੀਆਂ ਤੇ ਮੈਨੂੰ ਬੜੀ ਖੁਸ਼ੀ ਹੋਈ ਆ ਇੱਥੇ ਪਹੁੰਚਣ ਕੇ ਰੱਖੜੀ ਬਣਾਉਣ ਤੇ। ਤੇ ਮੈਂ ਤੇ ਹਰ ਇੱਕ ਭਰਾ ਨੂੰ, ਜਿਨ੍ਹਾਂ ਦੀਆਂ ਭੈਣਾਂ ਨਹੀਂ ਹੈਗੀਆਂ, ਹਰ ਇੱਕ ਭਰਾ ਨੂੰ ਇਹੋ ਬੇਨਤੀ ਕਰਦਾ ਹਾਂ ਵੀ ਸਾਡੇ ਹਰ ਸ਼ਹਿਰ 'ਚ, ਮਾੜੀ ਸਮਾਜ ਕਰਕੇ ਸਾਡੇ ਹਰ ਸ਼ਹਿਰ 'ਚ ਅਨਾਥ ਆਸ਼ਰਮ ਖੁੱਲ੍ਹ ਗਏ ਆ, ਜਿਹਦੇ ਵਿੱਚ ਸਾਡੀਆਂ ਮਾਵਾਂ ਰਹਿੰਦੀਆਂ, ਭੈਣਾਂ ਰਹਿੰਦੀਆਂ ਆ। ਮਾਵਾਂ ਵੀ ਉਹ ਰਹਿੰਦੀਆਂ ਜਿਨ੍ਹਾਂ ਦੇ ਤਿੰਨ ਤਿੰਨ ਪੋਤੇ ਆ।
ਉਹ ਮਾਵਾਂ ਅੱਜ ਮੰਦਬੁੱਧੀ ਹੋ ਚੁੱਕੀਆਂ ਜਿਨ੍ਹਾਂ ਨੇ ਆਪਣੇ ਤਿੰਨ ਤਿੰਨ ਪੁੱਤ ਸਾਂਭੇ ਆ। ਤੇ ਮੈਂ ਤੇ ਇਹੋ ਅਪੀਲ ਕਰਦਾ ਵੀ ਇਹਨਾਂ ਆਸ਼ਰਮਾਂ ਤੱਕ ਜ਼ਰੂਰ ਪਹੁੰਚਿਆ ਕਰੋ ਤੇ ਇਹਨਾਂ ਭੈਣਾਂ ਦਾ, ਇਹਨਾਂ ਰੂਹਾਂ ਦਾ ਪਿਆਰ ਲਿਆ ਕਰੋ।
ਇਹ ਤੇਜੀ ਵੀਰ, ਸਮਾਜ ਦੇ ਵਿੱਚ ਭਾਵੇਂ ਇਹਨਾਂ ਨੂੰ ਮੰਦਬੁੱਧੀ ਦੱਸਿਆ ਜਾ ਰਿਹਾ ਜਾਂ ਮੈਂਟਲੀ ਅਪਸੈਟ ਦੱਸਿਆ ਜਾ ਰਿਹਾ, ਪਰ ਜੇ ਮੰਦਬੁੱਧੀ ਹੁੰਦੀਆਂ ਤਾਂ ਜਿਹੜੀ ਇਹ ਮੋਹ ਦੀਆਂ ਤੰਦਾਂ ਤੁਹਾਡੇ ਹੱਥ ਤੇ ਤੁਹਾਡੀ ਬਾਂਹ ਤੇ ਸਜਾਈਆਂ ਨੇ ਇਹਨਾਂ ਨੇ, ਇਹਨਾਂ ਨੂੰ ਪਤਾ ਨਾ ਚੱਲਦਾ। ਬੜੇ ਪਿਆਰ ਨਾਲ ਸਜਾਈਆਂ ਇਹ ਮੋਹ ਦੀਆਂ ਤੰਦਾਂ ਤੇ ਬੜੇ ਪਿਆਰ ਨਾਲ ਇਹਨਾਂ ਨੇ ਤੁਹਾਡਾ ਮੂੰਹ ਵੀ ਮਿੱਠਾ ਕਰਵਾਇਆ ਅਤੇ ਉੱਥੇ ਹੀ ਇਹਨਾਂ ਦਾ ਮਨ ਵੀ ਭਰ ਆਇਆ, ਇਹਨਾਂ ਨੂੰ ਯਾਦ ਵੀ ਆਈ ਆਪਣੇ ਭਰਾਵਾਂ ਦੀ। ਮੈਂ ਸੋਚਦਾ ਜੀ ਇਹ ਮੰਦਬੁੱਧੀ ਨਹੀਂ ਹੈ, ਮੰਦਬੁੱਧੀ ਉਹ ਹੈ ਜਿਨ੍ਹਾਂ ਨੇ ਇਹਨਾਂ ਨੂੰ ਇਸ ਹਾਲਾਤ ਦੇ ਵਿੱਚ ਛੱਡਿਆ। ਕਿਵੇਂ ਦੇ?
ਮੈਂ ਤਾਂ ਇਹੋ ਕਹਿੰਦਾ ਵੀ ਮੰਦਬੁੱਧੀ ਅਸਲ 'ਚ ਹੀ ਉਹੀ ਆ, ਕਿਉਂਕਿ ਇਹ ਭੈਣਾਂ ਵੇਖੋ ਪਿਆਰ ਕਿੰਨਾ ਆ। ਇਹ ਭੈਣਾਂ ਤੇ ਚਾਹੁੰਦੀਆਂ ਵੀ ਸਾਡੇ ਭਰਾ ਆਉਣ ਤੇ ਸਾਡੇ ਕੋਲ ਰੱਖੜੀ ਬਣਾਉਣ। ਤੇ ਇਹ ਭੈਣਾਂ ਇਹ ਨਹੀਂ ਕਹਿੰਦੀਆਂ ਸਾਨੂੰ ਨਾਲ ਲੈ ਜਾਓ। ਭੈਣਾਂ ਕਹਿੰਦੀਆਂ ਜੇ ਭਰਾ ਹੈਗਾ ਨਾ, ਇੱਥੇ ਹੀ ਪਿਆਰ ਮਿਲ ਜਾਂਦਾ ਆ, ਇੱਥੇ ਖੁਸ਼ੀ ਹੋ ਜਾਂਦੀ ਭੈਣ ਨੂੰ ਵੀ ਮੇਰਾ ਭਰਾ ਰੱਖੜੀ ਬਣਾਉਣ ਆਇਆ ਹੋਵੇ। ਇਸ ਵਕਤ ਇਹ ਬੰਦ ਦਰਵਾਜ਼ੇ ਵਿੱਚ ਰਹਿੰਦੀਆਂ 25 ਦੀਆਂ 25 ਭੈਣਾਂ, ਕਿਉਂਕਿ ਇਹ ਸਮਾਜ ਵੱਲੋਂ ਨਕਾਰੀਆਂ ਗਈਆਂ, ਪਰਿਵਾਰਾਂ ਵੱਲੋਂ ਨਕਾਰੀਆਂ ਗਈਆਂ, ਇਹ ਸਭ ਰੱਬੀ ਰੂਹਾਂ ਇੱਥੇ ਰੱਬ ਦੇ ਘਰ ਵਿੱਚ ਰਹਿੰਦੀਆਂ ਆ। ਤੇ ਸਾਨੂੰ ਵੀ ਇਹਨਾਂ ਦੇ ਭਰਾ, ਭੈਣ, ਪਿਓ, ਭੂਆ ਜਾਂ ਮਾਂ ਦਾ ਪਿਆਰ ਦੇਣ ਜ਼ਰੂਰ ਪਹੁੰਚਣਾ ਚਾਹੀਦਾ ਆ। ਜਿੱਦਾਂ ਅੱਜ ਵਾਹਿਗੁਰੂ ਗੁਰੂ ਰਾਮਦਾਸ ਦੀ ਮਿਹਰ ਹੋਈ ਤੇ ਅਸੀਂ ਇਹਨਾਂ ਭੈਣਾਂ ਦਾ ਭਰਾ ਬਣ ਕੇ ਪਹੁੰਚੇ ਹਾਂ।
ਤੇਜੀ ਵੀਰ, ਮੈਂ ਵੇਖ ਰਿਹਾ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀ, ਤੁਸੀਂ ਅੱਜ ਇਹਨਾਂ ਭੈਣਾਂ ਵਾਸਤੇ ਵੈਸੇ ਹੀ ਸਾਰਾ ਸਮਾਨ ਲੈ ਕੇ ਆਏ ਹੋ, ਚਾਹੇ ਉਹ ਜੋ ਵੀ ਹੈ ਫਲ ਫਰੂਟ ਹੈ, ਚਾਹੇ ਮਠਿਆਈ ਹੈ। ਤੁਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਸੰਧਾਰਾ ਮੰਨਿਆ ਜਾਂਦਾ ਸੀ, ਪਰ ਅੱਜ ਤੁਸੀਂ ਇਸ ਤਿਉਹਾਰ ਤੇ ਇਹਨਾਂ ਭੈਣਾਂ ਵਾਸਤੇ ਸਮਾਨ ਲੈ ਕੇ ਆਏ ਹੋ। ਕਿਵੇਂ ਇਸ ਤਰ੍ਹਾਂ ਮਨ ਦੇ ਵਿੱਚ ਇੰਨਾ ਪਿਆਰ ਆਇਆ ਇਹਨਾਂ ਭੈਣਾਂ ਦਾ?
ਮੈਂ ਤੇ ਇਹ ਸੋਚਦਾ ਹੁੰਦਾ ਸੀ ਵੀ ਚਲੋ ਇਹ ਕੋਈ ਨਹੀਂ ਇਹਨਾਂ ਦਾ ਹੈਗਾ ਵੀ ਨਾ ਭਰਾ ਹੈਗਾ ਨਾ ਮਾਂ ਹੈਗੀ ਆ। ਤੇ ਮੈਂ ਤੇ ਇਹੋ ਸੋਚਦਾ ਰਹਿੰਦਾ, ਚਲੋ ਯਾਰ ਇਹਨਾਂ ਨੂੰ ਵੀ ਕੁਛ ਚਾਅ ਆ ਜਾਊਗਾ, ਅਸੀਂ ਭਰਾ ਬਣ ਕੇ ਚੱਲ ਜਾਂਗੇ। ਜਿੱਦਾਂ ਮੈਂ ਆਪਣੀ ਗੁੱਡੀਆ ਦਾ ਜਨਮ ਦਿਨ 3 ਸਾਲ ਤੋਂ ਇੱਥੇ ਆਸ਼ਰਮ 'ਚ ਮਨਾਉਣ ਡਿਆ ਹਾਂ। ਜਦੋਂ ਮੈਂ ਉੱਥੇ ਪਹੁੰਚਦਾ ਨਾ, ਬੜੀ ਖੁਸ਼ੀ ਹੁੰਦੀ ਮੈਨੂੰ ਵੀ ਇੰਨੀ ਖੁਸ਼ੀ ਹੁੰਦੀ ਨਾ, ਇਹ ਬੜਾ ਖੁਸ਼ ਹੁੰਦੇ ਆ, ਕੇਕ ਵੇਂਹਦੇ ਆ। ਫਿਰ ਮੇਰਾ ਪਰਿਵਾਰ ਜਦੋਂ ਨਾਲ ਆਉਂਦਾ ਨਾ, ਤੇ ਇਹ ਵੀ ਸੋਚਦੇ ਵੀ ਸਾਡਾ ਵੀ ਪਰਿਵਾਰ ਹੋਵੇ, ਸਾਡੀਆਂ ਵੀ ਭੈਣਾਂ ਹੋਣ, ਸਾਡੇ ਵੀ ਬੱਚੇ ਹੈਗੇ ਆ। ਕਈਆਂ ਦੇ ਬੱਚੇ ਹੋਣ ਕਾਰਨ ਵੀ ਉਹਨਾਂ ਮਾਵਾਂ ਨੂੰ ਘਰੋਂ ਕੱਢਿਆ ਗਿਆ ਤੇ ਇੱਥੇ ਆਸ਼ਰਮ ਵਿੱਚ ਰਹਿਣ ਡੀਆਂ ਆ।
ਜ਼ਰੂਰ ਜੀ, ਤੇਜੀ ਰੰਧਾਵਾ ਵੀਰ ਬਾਰੇ ਮੈਂ ਦੱਸਣਾ ਚਾਹੁੰਦਾ ਜੀ, NGO ਚਲਾਉਂਦੇ ਨੇ ਹੈਲਪਿੰਗ ਹੈਂਡ, ਅਤੇ ਉਹਨਾਂ ਮਰੀਜ਼ਾਂ ਦਾ ਹਾਲਾਤ ਜਾਣਦੇ ਨੇ, ਉਹਨਾਂ ਮਰੀਜ਼ਾਂ ਦੀ ਬਾਂਹ ਫੜਦੇ ਨੇ ਜਿਨ੍ਹਾਂ ਦੇ ਬੁਰੇ ਹਾਲਾਤ ਹੋਏ ਹੁੰਦੇ ਨੇ, ਜਿਹੜੇ ਆਪਣੇ ਜਿੱਥੇ ਉਹ ਮਰੀਜ਼ਾਂ ਨੂੰ ਹੱਥ ਨਹੀਂ ਲਾਉਂਦੇ, ਤੇਜੀ ਰੰਧਾਵਾ ਵੀਰ ਉਹਨਾਂ ਨੂੰ ਵੀ ਉਹਨਾਂ ਦੇ ਹਸਪੀਟਲਾਂ ਤਾਈਂ ਲੈ ਕੇ ਜਾਂਦਾ, ਜਿੱਥੋਂ ਤਾਈਂ ਇਲਾਜ ਦੇ ਵਿੱਚ ਮਦਦ ਹੁੰਦੀ ਹੈ, ਸੇਵਾ ਨਿਭਾਉਂਦੇ ਨੇ। ਅਤੇ ਇੱਥੋਂ ਤਾਈਂ ਕਿ ਆਪਣੀ 3 ਸਾਲ ਦੀ ਧੀ ਰਾਣੀ ਦਾ ਜਨਮ ਦਿਨ ਵੀ ਇਸੇ ਆਸ਼ਰਮ ਦੇ ਵਿੱਚ, ਯਾਨੀ ਕਿ ਬੇਆਸਰਿਆਂ ਦਾ ਆਸਰਾ ਜਿਹੜਾ ਵੈਲਫੇਅਰ ਸੁਸਾਇਟੀ ਹੈ, ਉੱਥੇ ਮਨਾਉਂਦੇ ਨੇ। ਬੜਾ ਵੱਡਾ ਉਪਰਾਲਾ ਕਰਦੇ ਨੇ। 3 ਸਾਲ ਤੋਂ ਲਗਾਤਾਰ ਆਪਣੀ ਧੀ ਦਾ ਜਨਮ ਵੱਡੇ ਹੋਟਲਾਂ ਦੇ ਵਿੱਚ ਨਹੀਂ, ਪੱਬਾਂ ਦੇ ਵਿੱਚ ਨਹੀਂ, ਦਾਰੂ ਦੀਆਂ ਪਾਰਟੀਆਂ ਨਾਲ ਨਹੀਂ, ਸਿਰਫ ਔਰ ਸਿਰਫ ਇਹਨਾਂ ਜਿਹੜੇ ਮੰਦਬੁੱਧੀ ਪਰਿਵਾਰ ਨੇ ਜਾਂ ਭੈਣਾਂ ਨੇ ਜਾਂ ਮਾਵਾਂ ਨੇ, ਉਹਨਾਂ ਨਾਲ ਮਨਾਉਂਦੇ ਨੇ। ਤਾਂ ਵਧੀਆ ਉਪਰਾਲਾ ਕਰਦੇ ਨੇ। ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਲੋੜ ਹੈ ਤੇਜੀ ਰੰਧਾਵੇ ਵੀਰ ਕੋਲੋਂ ਕਿ ਜੇ ਆਪਣਾ ਜਨਮ ਦਿਨ ਮਨਾਉਣਾ ਤਾਂ ਇਹੋ ਜਿਹੇ ਪਰਿਵਾਰਾਂ ਨਾਲ ਮਨਾਈਏ ਜਿਨ੍ਹਾਂ ਨੂੰ ਸੱਚੀ ਦੇ ਵਿੱਚ ਲੋੜ ਹੈ। ਅਸੀਂ ਬਹੁਤ ਸਾਰੇ ਪੈਸੇ ਲੁਟਾ ਦਿੰਦੇ ਹਾਂ, ਪਰ ਜਨਮ ਦਿਨ ਮਨਾਉਂਦਿਆਂ ਸਾਰ ਹੀ ਸਵੇਰੇ ਉੱਠਦੇ ਹਾਂ ਤੇ ਅਸੀਂ ਆਹੁੰਦੇ ਕਿ ਮਜ਼ਾ ਫਿਰ ਨਹੀਂ ਆਇਆ। ਪਰ ਤੇਜੀ ਵੀਰ ਜਦੋਂ ਇੱਥੇ ਆਪਣੀ ਬੇਟੀ ਦਾ ਜਨਮ ਦਿਨ ਮਨਾਉਂਦਾ ਹੈ ਤਾਂ ਰੂਹ ਨੂੰ ਵੀ ਸੰਤੁਸ਼ਟੀ ਮਿਲਦੀ ਹੈ। ਤਾਂ ਤੇਜੀ ਵੀਰ, ਅੱਜ ਤੁਸੀਂ ਇਹ ਤਿਉਹਾਰ ਮਨਾਉਣ ਆਏ ਹੋ, ਕਿੰਨਾ ਕੁ ਮਨ ਨੂੰ ਸੰਤੁਸ਼ਟੀ ਮਿਲੀ ਹੈ ਕਿ ਰੂਹ ਦਾ ਜਿਹੜਾ ਸਕੂਨ ਆ ਉਹ ਮਿਲਿਆ ਜਾਂ ਨਹੀਂ ਮਿਲਿਆ?
ਬੜਾ ਹੀ ਜ਼ਿਆਦਾ ਖੁਸ਼ੀ ਹੋਈ ਮੈਨੂੰ, ਜਿੱਦਾਂ ਕਿਸੇ ਨੂੰ ਆਪਣੇ ਵਿਆਹ ਦਾ ਚਾਅ ਹੁੰਦਾ ਨਾ, ਤੇ ਮੈਨੂੰ ਇਹ ਭੈਣਾਂ ਮਿਲੀਆਂ ਤੇ ਰੱਖੜੀ ਬਣਾਉਣ ਦਾ ਓਨਾ ਚਾਅ ਹੋਇਆ ਆ। ਤੇ ਬਹੁਤ ਹੀ ਮੈਨੂੰ ਮਨ ਨੂੰ ਸਕੂਨ ਵੀ ਮਿਲਿਆ ਆ ਤੇ ਇੱਕ ਖੁਸ਼ੀ ਹੋਈ ਆ ਵੀ ਮੈਂ 25 ਭੈਣਾਂ ਦਾ ਭਰਾ ਬਣਿਆ ਤੇ ਇਹਨਾਂ ਭੈਣਾਂ ਕੋਲ ਰੱਖੜੀ ਬਣਾਈ ਆ ਤੇ ਭੈਣਾਂ ਨੂੰ ਵੀ ਬੜਾ ਚਾਅ ਆਇਆ ਵੀ ਸਾਡਾ ਭਰਾ ਪਹੁੰਚਿਆ ਆ।
ਤੇ ਜੀ ਵੀਰ, ਆਹ ਮੈਂ ਦੱਸਣਾ ਚਾਹੁੰਦਾ ਜੀ, ਇਹ ਜਿਹੜੀਆਂ ਮੋਹ ਦੀਆਂ ਤੰਦਾਂ ਨੇ, ਅਸਲ ਦੇ ਵਿੱਚ ਬੜੀਆਂ ਦੁਆਵਾਂ ਨੇ ਇਸ ਦੇ ਵਿੱਚ, ਹਰ ਤੰਦ ਦੇ ਨਾਲ ਹਜ਼ਾਰਾਂ ਹੀ ਦੁਆਵਾਂ ਨੇ, ਪਰ 25 ਭੈਣਾਂ ਨੇ ਤੁਹਾਨੂੰ ਪਿਆਰ ਬੰਨ੍ਹਿਆ, ਦੁਆਵਾਂ ਦਿੱਤੀਆਂ, ਅਸੀਸਾਂ ਦਿੱਤੀਆਂ। ਮੈਨੂੰ ਜਾਪਦਾ ਕਿ ਇਸ ਦੁਆਵਾਂ ਦਾ ਅਸਰ ਤੁਹਾਨੂੰ ਜ਼ਰੂਰ ਮਿਲੇਗਾ। ਤੁਹਾਡੇ ਜਿਹੜੀਆਂ ਸੇਵਾਵਾਂ ਨੇ ਨਿਭਾਉਂਦੇ ਹੋ ਤੁਸੀਂ, ਹਮੇਸ਼ਾ ਹੀ ਉਹਨਾਂ ਮਰੀਜ਼ਾਂ ਤਾਈਂ ਵੀ ਪਹੁੰਚ ਜਾਂਦੇ ਹੋ ਜਿਨ੍ਹਾਂ ਨੂੰ ਲੋੜ ਹੁੰਦੀ ਹੈ। ਤਾਂ ਹੁਣ ਤਾਂ ਬੜੀਆਂ ਦੁਆਵਾਂ ਤੇ ਅਸੀਸਾਂ ਨਾਲ ਜੁੜ ਗਏ।
ਬੜਾ ਚਾਅ ਹੋਇਆ ਆ, ਚਲੋ 25 ਭੈਣਾਂ ਬਣੀਆਂ ਨਾਲ ਰੱਖੜੀ ਬੰਨ੍ਹੀ, ਜੋ ਭੈਣਾਂ ਨੂੰ ਖੁਸ਼ੀ ਹੋਈ ਤੇ ਸਾਨੂੰ ਵੀ ਡਬਲ ਖੁਸ਼ੀ ਹੋਈ ਆ ਵੀ ਚਲੋ ਭੈਣਾਂ ਨੇ ਸਾਨੂੰ ਵੇਖ ਕੇ ਖੁਸ਼ ਹੋਈਆਂ, ਇਹ ਵੀ ਰੱਬੀ ਰੂਹਾਂ ਆ। ਤੇ ਬੜੀ ਜ਼ਿਆਦਾ ਖੁਸ਼ੀ ਹੋਈ ਸਾਨੂੰ ਵੀ ਚਲੋ ਇੱਕ ਵੀਰ ਮਿਲ ਗਿਆ ਭੈਣਾਂ ਨੂੰ ਤੇ ਮੈਨੂੰ ਭੈਣਾਂ ਮਿਲ ਗਈਆਂ ਆ।
ਤੇ ਜੀ ਵੀਰ, ਮੈਨੂੰ ਲਾਸਟ ਸਵਾਲ ਹੈ, ਜਿਨ੍ਹਾਂ ਦੇ ਲਹੂ ਸਫੇਦ ਹੋਏ ਨੇ, ਚਿੱਟੇ ਹੋ ਗਏ ਨੇ ਲਹੂ, ਜਿਹੜੇ ਆਪਣੀਆਂ ਭੈਣਾਂ ਨੂੰ ਨਹੀਂ ਪਹਿਚਾਣਦੇ ਜਾਂ ਭੈਣਾਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ, ਜਿਨ੍ਹਾਂ ਨੇ ਆਪਣੀਆਂ ਮਾਵਾਂ ਨੂੰ ਇੱਥੋਂ ਤਾਈਂ ਰਹਿਣ ਲਈ ਮਜਬੂਰ ਕੀਤਾ, ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ ਨੂੰ? ਦਿਨ ਤਿਉਹਾਰ ਤੇ ਜ਼ਰੂਰ ਮਿਲਣ, ਚਾਹੇ ਆਸ਼ਰਮ ਬਣੇ ਇਹਨਾਂ ਵਾਸਤੇ ਨੇ ਕਿ ਜਿਨ੍ਹਾਂ ਦਾ ਸਹਾਰਾ ਨਹੀਂ ਹੁੰਦਾ, ਉਹਨਾਂ ਦਾ ਸਹਾਰਾ ਬਣ ਜਾਂਦੇ ਨੇ ਇਹੋ ਜਿਹੇ ਆਸ਼ਰਮ। ਵਧੀਆ ਉਪਰਾਲਾ ਕਰ ਰਹੇ ਨੇ ਬਾਬਾ ਜੀ ਵੀ ਜਿਹੜੇ ਇਸ ਆਸ਼ਰਮ ਚਲਾ ਰਹੇ ਨੇ, ਚਲੋ ਉਹ ਸੇਵਾ ਨਿਭਾ ਰਹੇ ਨੇ, ਪਰ ਮੇਰੀ ਅਪੀਲ ਹੈ ਕਿ ਤੁਸੀਂ ਦਿਨ ਤਿਉਹਾਰ ਦੇ ਆਪਣੇ ਪਰਿਵਾਰ ਦਾ, ਆਪਣੀ ਭੈਣ ਦਾ, ਆਪਣੀ ਮਾਂ ਦਾ, ਆਪਣੇ ਭਰਾ ਦਾ ਜ਼ਰੂਰ ਪਤਾ ਲਓ। ਤੁਹਾਡੇ ਆਉਣ ਨਾਲ, ਤੁਹਾਡੇ ਇਹਨਾਂ ਦੇ ਹਾਲਾਤ ਜਾਣਨ ਨਾਲ ਇਹਨਾਂ ਦਾ ਹੌਸਲਾ ਵੱਧ ਜਾਣਾ। ਜੇ ਮੰਦਬੁੱਧੀ ਹੈ ਵੀ ਨੇ ਤੇ ਜੇ ਤੁਸੀਂ ਇਹਨਾਂ ਨੂੰ ਮਿਲਦੇ ਰਹੋਗੇ, ਜਿੱਥੇ ਦਵਾਈਆਂ ਨਾਲ ਇਲਾਜ ਹੋਣਾ, ਉੱਥੇ ਦੁਆਵਾਂ ਨਾਲ ਵੀ ਇਲਾਜ ਹੋ ਜਾਣਾ। ਤੇ ਇਹਨਾਂ ਪਰਿਵਾਰਾਂ ਨੂੰ ਵੀ ਉਮੀਦ ਹੋਣੀ ਹੈ ਕਿ ਸਾਡਾ ਪਰਿਵਾਰ ਮਿਲਣ ਲਈ ਆਉਂਦਾ। ਇਹਨਾਂ ਦੇ ਦਿਲ ਦੇ ਵਿੱਚ ਇੱਕ ਉਮੀਦ ਬੱਝ ਜਾਣੀ, ਅਸੀਂ ਆਪਣੇ ਪਰਿਵਾਰ ਦੇ ਵਿੱਚ ਜਾਣਾ। ਤਾਂ ਮੈਂ ਤਾਂ ਇਹੀ ਅਪੀਲ ਕਰਦਾ ਕਿ ਇਹਨਾਂ ਦੀ ਸਾਰ ਜ਼ਰੂਰ ਲਓ। ਇਹਨਾਂ ਨੇ ਤੁਹਾਨੂੰ ਜਨਮ ਦਿੱਤਾ ਹੈ, ਇਹਨਾਂ ਨੇ ਤੁਹਾਨੂੰ ਸੰਭਾਲਿਆ ਹੈ, ਤੁਸੀਂ ਬਚਪਨ ਦੇ ਵਿੱਚ ਨਾਲ ਰਹੇ ਹੋ। ਤੇ ਜੇ ਅੱਜ ਇਹ ਹਾਲਾਤ ਦੇ ਵਿੱਚ ਨੇ ਤੇ ਤੁਸੀਂ ਇਹਨਾਂ ਦਾ ਸਾਰ ਲੈਂਦੇ ਰਹੋ ਜੀ, ਇਹਨਾਂ ਦਾ ਹਾਲ ਜਾਣਦੇ ਰਹੋ ਜੀ, ਇਹ ਸਹੀ ਹੋ ਜਾਣਗੇ, ਇਹਨਾਂ ਦੇ ਹਾਲਾਤ ਸੁਧਰ ਜਾਣਗੇ, ਤੁਹਾਡੇ ਪਰਿਵਾਰ ਦਾ ਹਿੱਸਾ ਬਣ ਜਾਣਗੇ। ਤਾਂ ਤੁਸੀਂ ਕੀ ਅਪੀਲ ਲਾਉਣੀ ਚਾਹੁੰਦੇ?
ਮੈਂ ਤਾਂ ਇਹੋ ਅਪੀਲ ਕਰਨਾ ਚਾਹੁੰਦਾ ਹਾਂ ਵੀ ਇਹਨਾਂ ਭੈਣਾਂ 'ਚ ਤੁਹਾਡਾ ਓਨਾ ਹੀ ਮੋਹ ਆ ਜਿੰਨਾ ਨਾਰਮਲ ਭੈਣ ਨੂੰ ਭਰਾ 'ਚ ਮੋਹ ਹੁੰਦਾ ਆ। ਤੇ ਮੈਂ ਤਾਂ ਇਹੋ ਬੇਨਤੀ ਕਰਦਾ ਵੀ ਇਹ ਭੈਣਾਂ ਨੂੰ ਜ਼ਰੂਰ ਮਿਲੋ, ਜਿਨ੍ਹਾਂ ਦੇ ਭਰਾ ਜਾਂ ਇੱਥੇ ਜਿਨ੍ਹਾਂ ਦੇ ਭਰਾਵਾਂ ਨੂੰ ਪਤਾ ਵੀ ਸਾਡੀਆਂ ਭੈਣਾਂ ਇੱਥੇ ਹੈਗੀਆਂ, ਜ਼ਰੂਰ ਮਿਲੋ। ਤੇ ਪੁੱਤਾਂ ਨੂੰ ਵੀ ਪਤਾ ਵੀ ਸਾਡੀਆਂ ਮਾਵਾਂ ਇਹ ਆਸ਼ਰਮ ਵਿੱਚ ਰਹਿੰਦੀਆਂ, ਪਰ ਪੁੱਤ ਵੀ ਨਹੀਂ ਪਹੁੰਚਦੇ ਵੀ। ਕਈ ਇੱਥੇ ਇਹੋ ਜਿਹੀਆਂ ਮਾਵਾਂ ਹੈਗੀਆਂ ਵੀ ਜਿਨ੍ਹਾਂ ਦੇ ਤਿੰਨ ਤਿੰਨ ਪੁੱਤ ਆ, ਪਰ ਸਾਂਭਣ ਵਾਲਾ ਇੱਕ ਨਹੀਂ ਹੈਗਾ ਵੀ, ਚੁੱਕ ਕੇ ਉਹ ਆਸ਼ਰਮ 'ਚ ਛੱਡ ਗਏ ਆ। ਕੁਝ ਕਈ ਮਜਬੂਰੀਆਂ ਦੱਸ ਦਿੰਦੇ ਆ, ਪਰ ਇੱਕ ਮਾਂ ਨੇ ਜਦੋਂ ਤੁਹਾਨੂੰ ਜੰਮਿਆ ਸੀ, ਤਿੰਨਾਂ ਜਣਿਆਂ ਨੂੰ ਸਾਂਭਿਆ, ਵੱਡਾ ਕੀਤਾ, ਪੜ੍ਹਾਇਆ, ਉਹਨੇ ਤਾਂ ਆਪਣੀ ਕੋਈ ਮਜਬੂਰੀ ਨਹੀਂ ਦੱਸੀ ਵੀ ਮੈਨੂੰ ਆਹ ਮਜਬੂਰੀ ਆ, ਮੈਂ ਤੈਨੂੰ ਪੁੱਤ ਨਹੀਂ ਰੱਖ ਸਕਦੀ, ਤੈਨੂੰ ਮੈਂ ਛੱਡ ਆਵਾਂ। ਪਰ ਪੁੱਤ ਮਾਂ ਨੂੰ ਬਾਹਰ ਘਰੋਂ ਕੱਢਣ ਦੀਆਂ ਸੌ ਸੌ ਮਜਬੂਰੀਆਂ ਦੱਸਣ ਡਏ ਆ। ਇਸ ਕਰਕੇ ਮੈਂ ਤਾਂ ਇਹੋ ਚਾਹੁੰਦਾ ਆ ਹੱਥ ਜੋੜ ਕੇ ਵੀ ਆਪਣੀਆਂ ਜਿੱਦਾਂ ਤੁਹਾਨੂੰ ਮਾਵਾਂ ਨੇ ਸਾਂਭਿਆ, ਇਦਾਂ ਤੁਸੀਂ ਪੁੱਤ ਬਣ ਕੇ ਆਪਣੀਆਂ ਮਾਵਾਂ ਨੂੰ ਸਾਂਭੋ। ਜਿਨ੍ਹਾਂ ਭਰਾਵਾਂ ਦੀਆਂ ਭੈਣਾਂ ਇੱਥੇ ਆ, ਉਹ ਆਪਣੀਆਂ ਭੈਣਾਂ ਨੂੰ ਘਰ ਖੜਨ, ਉਹਨਾਂ ਦਾ ਵਧੀਆ ਇਲਾਜ ਕਰਨ। ਇਸ ਵਕਤ ਭੈਣਾਂ ਤੁਹਾਨੂੰ ਤਰਸਣ ਡੀਆਂ, ਕਿਉਂਕਿ ਜੇ ਭੈਣਾਂ ਤੁਹਾਨੂੰ ਨਾ ਤਰਸਦੀਆਂ ਹੁੰਦੀਆਂ ਤਾਂ ਅੱਜ ਉਹਨਾਂ ਰੱਖੜੀ ਬੰਨ੍ਹ ਕੇ ਸਾਡੇ ਰੋਣਾ ਨਹੀਂ ਸੀ। ਤੋ ਇਸੇ ਕਰਕੇ ਰੋਏ ਆ ਵੀ ਉਹ ਤੁਹਾਨੂੰ ਤਰਸਦੀਆਂ ਆ, ਜ਼ਰੂਰ ਪਹੁੰਚੋ। ਉਹਨਾਂ ਦਾ ਧਿਆਨ ਇਸ ਵਕਤ ਆਸ਼ਰਮ ਦੇ ਗੇਟ ਵੱਲ ਹੁੰਦਾ ਆ, ਕਦੋਂ ਸਾਡਾ ਕੋਈ ਭਰਾ ਆਉਂਦਾ, ਮਾਂ ਆਉਂਦੀ ਆ ਜਾਂ ਫਿਰ ਸਾਡਾ ਪਿਓ ਆਉਂਦਾ ਆ। ਇਸ ਕਰਕੇ ਮੈਂ ਇਹੋ ਚਾਹੁੰਦਾ ਆ ਵੀ ਮਾਵਾਂ ਨੂੰ ਆਸ਼ਰਮਾਂ 'ਚ ਧੱਕੇ ਧੱਕੇ ਨਹੀਂ, ਚਲੋ ਵੀ ਇੱਥੇ ਵਧੀਆ ਸਾਂਭਦੇ ਆ, ਪਰ ਇੱਕ ਮਾਂ ਲਈ ਧੱਕੇ ਹੀ ਹੋ ਜਾਂਦੇ ਆ ਜਦੋਂ ਤਿੰਨ ਤਿੰਨ ਪੁੱਤ ਮਾਵਾਂ ਨੂੰ ਜਵਾਨ ਪੁੱਤ, ਤਿੰਨ ਪੁੱਤ ਜਵਾਨ ਕੀਤੇ ਹੁੰਦੇ ਤੇ ਉਹ ਧੱਕੇ ਦੇ ਕੇ ਘਰਾਂ ਚੋਂ ਬਾਹਰ ਕੱਢ ਦਿੰਦੇ ਆ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਤਸਵੀਰਾਂ ਬਹੁਤ ਪਿਆਰੀਆਂ ਨੇ ਜਿੱਥੇ ਤੇਜੀ ਰੰਧਾਵਾ ਵੀਰ ਨੇ 25 ਭੈਣਾਂ ਦਾ ਭਰਾ ਬਣਿਆ ਅਤੇ ਅੱਜ ਇਹ ਜਿਹੜਾ ਮੋਹ ਦੀਆਂ ਤੰਦਾਂ ਦਾ ਤਿਉਹਾਰ ਹੈ ਇਹਨਾਂ ਦੇ ਨਾਲ ਮਨਾਇਆ। ਹੁਣ ਗੱਲਬਾਤ ਕਰਦੇ ਆ ਉਹਨਾਂ ਨਾਲ ਜਿਹੜੇ ਇਸ ਆਸ਼ਰਮ ਨੂੰ ਚਲਾ ਰਹੇ ਨੇ, ਬੇਆਸਰਿਆਂ ਦਾ ਆਸ਼ਰਮ ਵੈਲਫੇਅਰ ਸੁਸਾਇਟੀ ਚਲਾ ਰਹੇ ਨੇ ਬਾਬਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਕਿ ਅੱਜ ਤੇਜੀ ਵੀਰ ਜਿਹੜਾ 20 ਤੋਂ 25 ਭੈਣਾਂ ਦਾ ਭਰਾ ਬਣ ਕੇ ਪਹੁੰਚਿਆ ਹੈ, ਕਿਵੇਂ ਮਹਿਸੂਸ ਕਰ ਰਹੀਆਂ ਭੈਣਾਂ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੀਆਂ ਸੀ। ਸੋ ਗੱਲਬਾਤ ਕਰਦੇ ਉਹਨਾਂ ਨਾਲ। ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਤੇ ਆਸ਼ਰਮ ਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਵਲਜੀਤ ਸਿੰਘ, ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ। ਹਾਂਜੀ।
ਅੱਜ ਤੇਜੀ ਵੀਰ ਇੱਥੇ ਜਿਹੜਾ ਭੈਣਾਂ ਦੇ ਨਾਲ ਤਿਉਹਾਰ ਮਨਾਉਣ ਪਹੁੰਚਿਆ ਰੱਖੜੀ ਦਾ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਨੂੰ ਧੰਨਵਾਦ ਤੁਹਾਡਾ ਔਰ ਮੇਰੇ ਤੇਜੀ ਭਾਜੀ ਨੂੰ, ਅੱਜ ਸਾਡੇ ਕੋਲ ਪਹੁੰਚੇ ਨੇ ਤੇ ਬੜੀ ਖੁਸ਼ੀ ਹੋਈ, ਬੜੀ ਖੁਸ਼ੀ ਹੋਈ ਕਿ ਤੇਜੀ ਭਾਜੀ ਨੂੰ ਸਾਡੇ ਕੋਲ ਪਹੁੰਚੇ। ਖੁਸ਼ੀ ਤਾਂ ਉਦੋਂ ਹੋ ਗਈ ਜਦੋਂ ਤੇਜੀ ਭਾਜੀ ਦੀ ਕਾਲ ਆ ਗਈ ਕਿ ਕਿਉਂਕਿ ਮੈਂ ਜਦੋਂ ਆਪਣੇ ਬੱਚਿਆਂ ਨੂੰ ਆ ਕੇ ਵੇਖਣਾ ਤਾਂ ਰੂਹ ਮੂੰਹ ਮੁਰਝਾਏ ਪਏ ਸੀ ਤੇ ਮੈਨੂੰ ਇੱਕ ਦੋ ਬੱਚਿਆਂ ਨੇ ਕਿਹਾ ਰੱਖੜੀ ਦਾ ਕੀ ਮਾਹੌਲ ਹੈ? ਮੈਂ ਪੁੱਤ ਕੋਈ ਨਹੀਂ, ਕੋਈ ਰੂਹ ਆਏਗੀ। ਤੇ ਪਰ ਉਹ ਅਚਾਨਕ ਹੀ ਤੇਜੀ ਭਾਈ ਦੀ ਕਾਲ ਆ ਗਈ ਕਿ ਮੈਂ ਰੱਖੜੀ ਮਨਾਉਣ ਲਈ ਆ ਰਿਹਾ ਤੇ ਬੜੀ ਖੁਸ਼ੀ ਹੋਈ। ਔਰ ਮੇਰੇ ਤੇ ਜਿਹੜੀ ਖੁਸ਼ੀ ਹੋਣੀ ਨੈਚੁਰਲੀ ਗੱਲ ਆ, ਪਰ ਮੇਰੇ ਬੱਚਿਆਂ ਦੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਕਿੰਨੀ ਨੈਚੁਰਲੀ ਖੁਸ਼ੀ ਤੁਸੀਂ ਦਿਖ ਰਹੀ ਬੱਚੇ ਦੇ। ਸਤਿਗੁਰ ਦੀ ਚੜ੍ਹਦੀ ਕਲਾ ਮੇਰੇ ਬੱਚਿਆਂ ਉੱਤੇ।
ਇੱਕ ਭੈਣ ਦਾ ਮਨ ਵੀ ਭਰ ਆਇਆ ਜਦੋਂ ਰੱਖੜੀ।
ਹਾਂ, ਉਹ ਮਨ, ਇਹੀ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨ ਭਰਿਆ। ਇਹਦਾ ਮਤਲਬ ਕਿ ਕਈ ਬੱਚੇ ਕਹਿੰਦੇ ਕਿ ਮੈਂਟਲੀ ਆ, ਆਸ਼ਰਮ 'ਚ ਚੱਲ ਜਾਂਦੇ, ਮੈਂਟਲੀ ਨਹੀਂ ਹੁੰਦੇ। ਜੇ ਮੈਂਟਲੀ ਹੁੰਦਾ ਤਾਂ ਜਜ਼ਬਾਤੀ ਨਹੀਂ ਬੱਚਾ ਹੁੰਦਾ, ਤੇ ਜਜ਼ਬਾਤੀ ਦੇ ਅੱਖਾਂ 'ਚ ਅੱਥਰੂ ਤਾਂ ਹੀ ਆਏ ਨਾ। ਉਹ ਰੱਖੜੀ ਬੰਨ੍ਹਦੇ ਬੰਨ੍ਹਦੇ ਤੁਸੀਂ ਦੇਖਿਆ ਉਹਦੇ ਗੁੱਟ ਤੇ ਕਿਸੇ ਵੀ ਭੈਣ ਨੇ ਕੋਈ ਗੰਢ ਗਲਤ ਨਹੀਂ ਮਾਰੀ ਔਰ ਰੱਖੜੀਆਂ ਸਹੀ ਬੰਨ੍ਹੀਆਂ ਸਾਰੀਆਂ ਹੀ। ਮੈਂਟਲੀ ਨਹੀਂ ਹੈ, ਠੀਕ ਨੇ, ਪਰ ਲੋਕਾਂ ਦੇ ਹਾਲਾਤ ਔਰ ਜਿੱਦਾਂ ਵੀ ਕਿਤੇ ਘਰ ਦੇ ਹਾਲਾਤ ਨੇ, ਉਹਨਾਂ ਨੂੰ ਮੈਂਟਲੀ ਕਰਤਾ, ਤਾਂ ਮੈਂਟਲੀ ਕੋਈ ਨਹੀਂ ਹੁੰਦਾ।
ਇਹਨਾਂ ਦੇ ਆਪਣੇ ਭਰਾ ਇੱਥੋਂ ਤਾਈਂ ਆਉਂਦੇ ਨੇ?
ਨਹੀਂ, ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ, ਫੋਨ ਤੱਕ ਨਹੀਂ ਆਇਆ। ਮੈਂ ਆਸ ਹੈ ਕਿ ਕੋਈ ਪਹੁੰਚੇਗਾ, ਬਾਕੀ ਉਹਦੇ ਰੰਗ ਨੇ, ਜੇ ਉਹ ਚਾਹਿਆ ਤੇ ਇਹਨਾਂ ਦੇ ਮਨ 'ਚ ਮਿਹਰ ਪਏਗੀ ਕਿ ਭੈਣਾਂ ਨੂੰ ਮਿਲਣਾ ਵਾ, ਮਿਲਣਾ ਵਾ ਤੇ ਇਹਨਾਂ ਦੀ ਜਿਹੜੀ ਖੁਸ਼ੀ ਅੱਜ ਤੇਜੀ ਭਾਈ ਨਾਲ ਹੋਈਆਂ ਥੋੜ੍ਹੀ, ਉਹ ਜਦੋਂ ਉਹ ਆਏਗਾ, ਉਹ ਡਬਲ ਹੋ ਜਾਏਗੀ ਖੁਸ਼ੀ। ਤੁਹਾਨੂੰ ਪਤਾ ਭੈਣਾਂ ਨਾਲ ਭਰਾ ਮਿਲਦੇ ਰਹਿੰਦੇ, ਖੁਸ਼ੀਆਂ ਮਿਲਦੀਆਂ ਰਹਿੰਦੀਆਂ ਨੇ।
ਕਿੰਨੀਆਂ ਕੁ ਭੈਣਾਂ ਨੇ ਅੱਜ ਇੱਥੇ?
ਸਾਡੇ ਕੋਲ 25 ਕੁ ਤੇ ਰੂਹਾਂ ਭੈਣਾਂ ਜਿਹਨਾਂ ਨੂੰ ਮੈਂ ਕਹਿੰਦਾ ਉਹ ਹੈਗੀਆਂ ਨੇ।
ਆਪਣੇ ਇਹਨਾਂ ਦੇ ਆਉਂਦੇ ਨਹੀਂ ਦਿਨ ਤਿਉਹਾਰ ਤੇ?
ਅਜੇ ਤੱਕ ਤਾਂ ਨਹੀਂ ਕੋਈ ਪਹੁੰਚਿਆ। ਬਸ ਇਹੀ ਆ ਕਿ ਪਹੁੰਚਦੇ ਹਾਂ, ਠੀਕ ਹੈ ਜੀ, ਠੀਕ ਹੈ, ਬਸ ਤੋਂ ਵੱਧ ਕੋਈ ਉਹਨਾਂ ਦਾ ਮੈਸੇਜ ਨਹੀਂ ਮਿਲਦਾ ਕਿ ਅਸੀਂ ਆਉਣਾ ਵਾ, ਮਿਲਣਾ ਵਾ। ਬਾਕੀ ਇਹ ਜਿਹੜੇ ਸੰਸਾਰ ਵਿੱਚ ਜਿਹੜੀਆਂ ਸਾਡੀਆਂ NGO ਵਾਲੇ ਆ ਜਾਂ ਤੇਜੀ ਭਾਜੀ ਨੇ ਜਾਂ ਨਦੀ ਭਾਜੀ, ਹੋਰ ਵੀ ਕਈ NGO, ਉਹ ਪਹੁੰਚਦੇ ਨੇ, ਪਰ ਭਰਾ ਨਹੀਂ ਪਹੁੰਚਦਾ, ਜਿਹਦੀ ਲੋੜ ਆ ਉਹ ਨਹੀਂ ਪਹੁੰਚਦਾ।
ਕੀ ਅਪੀਲ ਕਰਨੀ ਚਾਹੁੰਦੇ?
ਮੈਂ ਇਹੋ ਬੇਨਤੀ ਕਰਾਂਗਾ, ਭਰਾਵਾਂ ਨੂੰ ਜ਼ਰੂਰੀ ਬੇਨਤੀ ਹੈ ਕਿ ਬਾਹਰ ਜਿਹੜੇ ਉਪਰਾਲੇ ਕਰਦੇ ਨਾ ਆਪਾਂ, ਕਿ ਜਿੱਦਾਂ ਤੇਜੀ ਭਾਈ ਨੇ ਕਿਹਾ ਕਿ ਜਗ੍ਹਾ ਬਣਾਉਂਦੇ ਆ, ਹੋਰ ਕਈ ਗੱਲਾਂ ਤੁਸੀਂ ਸਮਝ ਸਕਦੇ ਹੋ ਨਾ। ਬਾਹਰ ਸੇਵਾ ਕਰ ਲਓ ਤੁਸੀਂ, ਆਪਣੇ ਪਰਿਵਾਰ ਦੀ ਕਰ ਲਓ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ। ਠੀਕ ਹੈ ਜੀ।
ਤਾਂ ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੇਜੀ ਰੰਧਾਵੇ ਵੀਰ ਨੇ ਵਧੀਆ ਉਪਰਾਲਾ ਕੀਤਾ ਜੀ। ਅੱਜ ਆਪਣਾ ਇਹ ਜਿਹੜਾ ਤਿਉਹਾਰ ਸੀ, ਮੋਹ ਦੀਆਂ ਤੰਦਾਂ ਦਾ ਤਿਉਹਾਰ ਸੀ, ਉਹ 20 ਤੋਂ 25 ਭੈਣਾਂ ਦੇ ਨਾਲ ਮਨਾਇਆ ਹੈ। ਚਾਹੇ ਇਹਨਾਂ ਨੂੰ ਸਮਾਜ ਮੱਦਬੁੱਧੀ ਆਂਦਾ ਹੈ, ਪਰ ਸਮਾਜ ਦੇ ਇਹ ਮੱਦਬੁੱਧੀ ਭੈਣਾਂ ਨਹੀਂ ਹੈ। ਮੱਦਬੁੱਧੀ ਉਹ ਨੇ ਜਿਨ੍ਹਾਂ ਨੇ ਇਹਨਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ। ਤਾਂ ਤੇਜੀ ਵੀਰ ਆਪਣੀ ਧੀ ਜਿਹੜੀ 3 ਸਾਲ ਦੀ ਹੈ, ਉਹਦਾ ਜਨਮ ਦਿਨ ਵੀ ਇਹਦੇ ਇੱਥੇ ਪਰਿਵਾਰਾਂ ਦੇ ਵਿੱਚ ਮਨਾਉਂਦਾ ਅੱਜ, ਤੇ ਅੱਜ ਇਹ ਤਿਉਹਾਰ ਵੀ ਇੱਥੇ ਹੀ ਮਨਾਇਆ। ਤਾਂ ਮੈਨੂੰ ਉਮੀਦ ਹੈ ਕਿ ਇਸ ਤਿਉਹਾਰ ਨੂੰ, ਇਸ ਵਧੀਆ ਤਿਉਹਾਰ ਨੂੰ ਜਿਵੇਂ ਤੇਜੀ ਵੀਰ ਨੇ ਮਨਾਇਆ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਇਹੋ ਜਿਹੇ ਤਿਉਹਾਰ ਜਿਹੜੇ ਨੇ ਇਹਨਾਂ ਪਰਿਵਾਰਾਂ ਨਾਲ ਮਨਾਈਏ ਜਿਨ੍ਹਾਂ ਨੂੰ ਸੱਚੀ ਦੇ ਵਿੱਚ ਲੋੜ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਤੁਸੀਂ ਜੁੜੇ ਰਹੋ asliyat channel.